ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਤੇ ਜਿਹੜੇ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਹੁਣ ਆਪਾਂ ਨੂੰ ਤਕਰੀਬਨ ਪਤਾ ਹੀ ਹੈ, ਪੰਜਾਬ ਦੇ ਵਿੱਚ ਆਪਣੇ ਤਕਰੀਬਨ ਟਾਵੀਂ ਟੱਲੀ ਜਿਹੜੀ ਵਾਢੀ ਉਹ ਚਾਲੂ ਹੋ ਗਈ ਹੈ ਤੇ ਕਣਕਾਂ ਵਧੀਆ ਖੜੀਆਂ ਨੇ, ਪਰ ਤਕਰੀਬਨ 1 ਜਾਂ 2% ਹੀ, ਇੱਕ ਅੱਧਾ ਪਰਸੈਂਟ ਹੀ ਮਸ਼ੀਨਾਂ ਚੱਲੀਆਂ ਨੇ। ਬਾਕੀ ਕਣਕਾਂ ਜਿਹੜੀਆਂ ਉਹ ਉਸੇ ਤਰ੍ਹਾਂ ਹਜੇ ਆਪਣੇ ਜਿੱਦਾਂ ਪਕਾ ਲੈ ਰਹੀਆਂ ਨੇ ਟਕਿਆਈ ਨਾਲ ਪੂਰਾ ਵਧੀਆ। ਤੇ ਦਾਣੇ ਦਾ ਸਾਈਜ਼, ਦਾਣੇ ਦਾ ਮਤਲਬ ਕਿ ਜਿੱਦਾਂ ਆਪਾਂ ਕਹੀਏ ਦੋਦਾ ਭਰਨ ਦੀ ਸਟੇਜ ਆ ਜਿਹੜੀ, ਸਾਰਾ ਕੁਛ ਬਾਖੂਬੀ ਬਣਿਆ ਤੇ ਬਹੁਤ ਜ਼ਿਆਦਾ ਵਧੀਆ ਕਣਕਾਂ ਦੀ ਸਥਿਤੀ ਇਸ ਟਾਈਮ ਖੜ੍ਹੀ ਹੈ। ਤੇ ਵਧੀਆ ਕਣਕਾਂ ਜਿਹੜੀਆਂ ਗਰੋਥ ਵੀ ਵਧੀਆ ਕਰੀ ਹੈ ਤੇ ਪਾਣੀ ਵੀ ਸਮੇਂ ਸਿਰ ਲੱਗਦੇ ਰਹੇ ਨੇ ਤੇ ਜਿਹੜਾ ਮੰਨ ਕੇ ਟੈਂਪਰੇਚਰ ਆਪਣਾ ਕਣਕ ਦੇ ਅਨੁਕੂਲ ਰਿਹਾ। ਤੇ ਕਿਸਾਨ ਵੀਰੋ, ਜਿਹੜਾ ਕਣਕਾਂ ਦਾ ਝਾੜ ਹੁੰਦਾ ਅਸਲ ਮਾਇਨੇ ਦੇ ਵਿੱਚ, ਉਹ ਜ਼ਿਆਦਾਤਰ ਜਿਹੜੀ ਕਣਕ ਆ ਉਹਦਾ ਮਾਰਚ ਮਹੀਨੇ ਦੇ ਉੱਪਰ ਝਾੜ ਨਿਰਭਰ ਕਰਦਾ ਹੁੰਦਾ, ਕਿਉਂਕਿ ਜੇ ਮਾਰਚ ਮਹੀਨੇ ਦੇ ਵਿੱਚ ਟੈਂਪਰੇਚਰ ਡਾਊਨ ਰਹੇ ਤਾਂ ਝਾੜ ਅੱਪ ਰਹੂਗਾ, ਜੇ ਮਾਰਚ ਮਹੀਨੇ ਦੇ ਵਿੱਚ ਟੈਂਪਰੇਚਰ ਅੱਪ ਰਹੇ ਫਿਰ ਝਾੜ ਡਾਊਨ ਚਲਾ ਜਾਂਦਾ। ਪਰ ਤਕਰੀਬਨ ਕਿਸਾਨ ਵੀਰੋ, ਜਿਹੜਾ ਮੇਰਾ ਤਜਰਬਾ 2000 ਜਿਹੜਾ 22 ਦਾ ਸੀਜ਼ਨ ਸੀਗਾ, ਉਸ ਤੋਂ ਬਿਨਾਂ ਮੈਂ ਕਦੇ ਵੀ ਕਿਸੇ ਕਿਸੇ ਵੀ ਸਾਲ ਇੰਨਾ ਘਟਦਾ ਝਾੜ ਨਹੀਂ ਦੇਖਿਆ। ਤਕਰੀਬਨ ਚਲੋ 10-20 ਕਿਲੋ ਦਾ ਫਰਕ ਪੈ ਜੇ ਜਾਂ ਕੁਆਂਟਲ ਕਿੱਲੇ ਮਗਰ, ਉਹ ਲਹਿਦਾ ਗੱਲਾਂ ਹੁੰਦੀਆਂ ਨੇ, ਕੋਈ ਮੀਂਹ ਨਾਲ, ਕੋਈ ਹਨੇਰੀ ਨਾਲ ਗਿਰ ਗਈ ਕਣਕ। ਪਰ ਕਿਸਾਨ ਵੀਰੋ, ਜਿਹੜਾ ਉਸ ਟਾਈਮ ਹੀਟ ਵੇਵ ਨਾਲ ਝਾੜ ਘਟਿਆ ਸੀਗਾ, ਉਹਦੇ ਜਿੰਨਾ ਝਾੜ ਮੈਂ ਕਦੇ ਨਹੀਂ ਘਟਦਾ ਦੇਖਿਆ। ਪਰ ਉਹ ਜਿਹੜਾ ਝਾੜ ਸੀਗਾ ਉਹ ਹੀਟ ਵੇਵ ਕਾਰਨ ਘਟਿਆ ਸੀਗਾ, ਕਿਉਂਕਿ ਮਾਰਚ ਮਹੀਨੇ ਦੇ ਵਿੱਚ ਹੀ ਇੰਨੀ ਜ਼ਿਆਦਾ ਗਰਮੀ ਪੈ ਗਈ ਵੀ ਉਹਨੇ ਜਿਹੜੀ ਕਣਕਾਂ ਨੇਗੀਆਂ ਉਹਨਾਂ ਨੂੰ ਬਿਲਕੁਲ ਮਾਜੂ ਪਾਤਾ। ਤੇ ਪਰ ਕਿਸਾਨ ਵੀਰੋ, ਜਿਹੜਾ ਰਿਕਾਰਡ ਉਤਪਾਦਨ ਹੁੰਦਾ ਗਾ, ਉਹ ਜਿੱਦਾਂ ਆਪਾਂ ਕਹਿ ਦਈਏ ਵੀ ਮਾਰਚ ਮਹੀਨੇ ਦਾ ਤਾਪਮਾਨ ਜੇ ਆਪਣਾ ਪੂਰਾ ਸਹੀ ਰਹੇ, ਕਣਕ ਦਾ ਪਕਾ ਬਿਲਕੁਲ ਟਕਿਆਈ ਨਾਲ ਹੋਵੇ, ਹੁਣ ਤੁਸੀਂ ਸਾਰੀ ਆਪਾਂ ਖੇਤੀਬਾੜੀ ਕਰਦੇ ਹੀ ਰਹਿੰਦੇ ਹੈਗੇ, ਤਾਂ ਉਹਦਾ ਜਿਹੜਾ ਝਾੜ ਦੇ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਤੇ ਕਿਸਾਨ ਵੀਰੋ, ਜਿਹੜਾ ਹੁਣ ਇਸ ਟਾਈਮ ਆਪਣੇ ਦੇਖੋ ਟੈਂਪਰੇਚਰ ਚੱਲ ਰਿਹਾ, ਤੁਸੀਂ ਆਪਣੀਆਂ ਕਣਕਾਂ ਵੀ ਦੇਖ ਰਹੇ ਹੋਵੋਗੇ। ਤੇ ਕਿਸਾਨ ਵੀਰੋ, ਕਣਕਾਂ ਇੰਨੀਆਂ ਟਕਿਆਈ ਨਾਲ, ਇੰਨੀ ਰੀਝ ਨਾਲ ਪਕਾ ਲੈ ਰਹੀਆਂ ਨੇ ਇਸ ਵਾਰ, ਜਿੱਦਾਂ ਝੋਨੇ ਨੇ ਲਿਆ ਸੀ ਵੀ ਮੰਨ ਕੇ ਚੱਲੋ ਵੀ ਇਸ ਵਾਰ ਜਿਹੜਾ ਆਪਣੇ ਪਹਿਲਾਂ ਮੰਨ ਕੇ ਚਲੋ ਆਉਂਦਾ ਰਹਿੰਦਾ ਗਾ ਝਾੜ ਦਾ ਰਿਕਾਰਡ, ਜਿੱਦਾਂ ਆਪਣੇ 18-19 'ਚ ਆਇਆ ਸੀਗਾ ਜਾਂ 2012 ਵਾਲਾ ਸੀਜ਼ਨ ਆਇਆ ਸੀਗਾ, ਫੁੱਲ ਝਾੜ ਜਿਹਨੂੰ ਆਪਾਂ ਕਹਿ ਦਈਏ, ਉਹਦੀ ਉਮੀਦ ਆ ਕਿਸਾਨ ਵੀਰੋ। ਬਾਕੀ ਦੇਖੋ ਪਰਮਾਤਮਾ ਦੇ ਹੱਥ ਹੈ, ਵੱਧ ਘੱਟ ਦੇਣਾ ਉਹਦੇ ਹੱਥ ਹੈ, ਪਰ ਝਾੜ ਇਸ ਵਾਰ ਪੂਰਾ ਵਧੀਆ ਰਹਿਣ ਦੀ ਉਮੀਦ ਆ। ਮੈਂ ਤੁਹਾਡੇ ਨਾਲ ਪਹਿਲਾਂ ਹੀ ਵੀਡੀਓ ਵਗੈਰਾ ਸਾਂਝੀ ਕਰਦਾ ਰਹਿਣਾ ਗਾ ਵੀ ਦੇਖੋ ਜਿੱਥੇ ਕਿਸਾਨ ਵੀਰੋ ਕੁਦਰਤ ਦੀ ਕਰੋਪੀ ਹੋ ਗਈ, ਕੋਈ ਦੋ ਚਾਰ ਪਿੰਡਾਂ ਦੇ ਵਿੱਚ ਗੜੇ ਪਏ ਨੇ, ਕਿਤੇ ਜ਼ਿਆਦਾ ਮੀਂਹ ਹਨੇਰੀ ਝੱਖੜ ਚੱਲਿਆ, ਉਹ ਪਰਮਾਤਮਾ ਦੇ ਵੱਸ ਹੈ। ਪਰ ਜਿੱਥੇ ਕਿਸਾਨ ਵੀਰੋ ਉੱਥੇ ਗੜੇ ਪਏ ਨੇ, ਉਹਦੇ ਨਾਲ ਸਾਰੇ ਪੰਜਾਬ ਦਾ ਟੈਂਪਰੇਚਰ ਆ ਜਿਹੜਾ ਡਾਊਨ ਆਉਣ ਕਰਕੇ ਹੁਣ ਦੇਖੋ ਆਪਾਂ ਨੂੰ ਹੁਣ ਜਿਹੜੀ ਕਣਕ ਆਪਣੀ ਇਹਦਾ ਪਕਾ ਵਧੀਆ ਹੋ ਰਿਹਾ। ਚਲੋ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ, ਉਹ ਨੁਕਸਾਨ ਆ ਜਿਹੜਾ ਉਹ ਪਰਮਾਤਮਾ ਦੇ ਹੱਥ ਹੈ, ਆਪਾਂ ਉਹਦੇ ਲਈ ਕੁਛ ਨਹੀਂ ਕਰ ਸਕਦੇ। ਪਰ ਇੱਕ ਦੁਆ ਕਰ ਸਕਦੇ ਵੀ ਅੱਗੇ ਤੋਂ ਕਿਸਾਨ ਵੀਰਾਂ ਦੇ ਹੱਥ ਨੇ ਜਿਹੜੇ ਉਹ ਵਧੀਆ ਰੰਗੇ ਜਾਣ, ਵਧੀਆ ਉਹਨਾਂ ਨੂੰ ਫਸਲ ਦਾ ਝਾੜ ਮਿਲੇ। ਪਰ ਕਿਸਾਨ ਵੀਰੋ ਡਰਨ ਦੀ, ਘਬਰਾਉਣ ਦੀ ਲੋੜ ਨਹੀਂ, ਅਫਵਾਹਾਂ ਤੋਂ ਬਚੋ। ਹਜੇ ਕੋਈ ਕਿਸੇ ਵੀ ਝਾੜ ਦਾ ਜਿਹੜਾ ਪ੍ਰੋਪਰ ਰਿਪੋਰਟ ਨਹੀਂ ਆ ਸਕਦੀ, ਪਰ ਝਾੜ ਵਧੀਆ ਹੀ ਰਹਿਣਗੇ। 12-13 ਤਰੀਕ ਤੋਂ ਬਾਅਦ ਜਦੋਂ ਮਸ਼ੀਨਾਂ ਖੁੱਲ੍ਹ ਕੇ ਚੱਲ ਪਈਆਂ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਜੂ ਵੀ ਝਾੜ ਵਧੀਆ ਨੇ ਕਿ ਕਿੱਦਾਂ। ਪਰ ਉਮੀਦ ਆਹੀ ਹੈ, ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੀ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਆਪਾਂ ਲੇਟੈਸਟ ਅਪਡੇਟ ਜਿਹੜੀ ਵੀ ਹੋਇਆ ਕਰੂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਿਆ ਕਰਾਂਗੇ। ਧੰਨਵਾਦ।